ਪੰਜਾਬ ਦੇ ਬਹੁਤ ਸਾਰੇ ਲੀਡਰਾਂ ਦੇ ਉੱਪਰ ਆਖਰ ਇਹ ਦੋਸ਼ ਲੱਗਦੇ ਨੇ ਕਿ ਉਹਨਾਂ ਨੇ ਪੰਜਾਬ ਦੀ ਲੁੱਟ ਖਸੁੱਟ ਕੀਤੀ ਹੈ, ਪੰਜਾਬ ਦੇ ਸਿਰ ਦੇ ਉੱਪਰ ਕਰਜ਼ੇ ਦੀ ਪੰਡ ਨੂੰ ਹੋਰ ਭਾਰਾ ਕੀਤਾ ਏ। ਤੇ ਇਸੇ ਦੇ ਮੱਦੇਨਜ਼ਰ ਦੇਖਿਆ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਕਾਂਗਰਸ ਪਾਰਟੀ ਦੇ ਹਲਕਾ ਵਿਧਾਇਕ ਰਾਜਕੁਮਾਰ ਚੱਬੇਵਾਲ ਵੱਲੋਂ ਕਰਜ਼ੇ ਦੀ ਪੰਡ ਨੂੰ ਸਿਰ ਦੇ ਉੱਪਰ ਚੁੱਕ ਕੇ ਆਮ ਆਦਮੀ ਪਾਰਟੀ ਦੇ 2 ਸਾਲ ਦੇ ਰਾਜਕਾਲ ਦੌਰਾਨ ਵਿਰੋਧ ਕੀਤਾ ਜਾਂਦਾ ਹੈ ਔਰ ਇਹ ਵੀ ਨਾਲ ਲਿਖਿਆ ਜਾਂਦਾ ਹੈ ਕਿ ਕੇਵਲ 70 ਸਾਲ ਦਾ ਇੰਨਾ ਕਰਜ਼ਾ ਨਹੀਂ ਸੀ ਜਿੰਨਾ 2 ਸਾਲ ਦੇ ਦੌਰਾਨ ਕਰਜ਼ਾ ਪੰਜਾਬ ਦੇ ਲੋਕਾਂ ਦੇ ਸਿਰ ਦੇ ਉੱਪਰ ਚੜ੍ਹਿਆ ਏ। ਤੇ ਅਜਿਹੇ ਦੇ ਵਿੱਚ ਕਾਂਗਰਸ ਪਾਰਟੀ ਦੇ ਸਾਬਕਾ ਹਲਕਾ ਵਿਧਾਇਕ ਦਾ ਵਿਰੋਧ ਹੋਣਾ ਵੀ ਸ਼ੁਰੂ ਹੋ ਗਿਆ ਏ ਕਿ ਆਖਰ ਇਹ ਪਬਲਿਕ ਸਟੰਟ ਕਰਨ ਦੀ ਲੋੜ ਕਿਉਂ ਸੀ ਜੇ ਦਲ ਹੀ ਬਦਲ ਜਾਣਾ ਸੀ। ਤੇ ਇਸੇ ਨੂੰ ਲੈ ਕੇ ਪੰਜਾਬ ਦੀਆਂ ਵੱਡੀਆਂ ਧਿਰਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਕਿ ਰਾਜਕੁਮਾਰ ਚੱਬੇਵਾਲ ਦੀ ਆਖਰ ਕੀ ਮਜਬੂਰੀ ਬਣੀ। ਤੇ ਮਜਬੂਰੀ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆਂ ਕਿ ਉਹਨਾਂ ਨੇ ਦਲ ਕਿਉਂ ਬਦਲਿਆ, ਆਪਣੀ ਪਾਰਟੀ ਨੂੰ ਛੱਡ ਕੇ ਸੱਤਾਧਾਰੀ ਧਿਰ ਟਿਕਟ ਲੈਣ ਦੀ ਖਾਤਰ ਕਿਸ ਤਰੀਕੇ ਦੇ ਨਾਲ ਦਲ ਬਦਲਦੇ ਨੇ ਔਰ ਕਿਹੜੇ ਅਜਿਹੇ ਕਾਰਨ ਬਣਦੇ ਨੇ। ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਸਾਬਕਾ ਹਲਕਾ ਵਿਧਾਇਕ ਚੱਬੇਵਾਲ ਦੇ ਖਿਲਾਫ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਅਤੇ ਵਿਜੀਲੈਂਸ ਵਿਭਾਗ ਪੰਜਾਬ ਦੇ ਵੱਲੋਂ ਨਾਜਾਇਜ਼ ਮਾਈਨਿੰਗ ਮਾਮਲੇ ਨੂੰ ਲੈ ਕੇ ਪੜਤਾਲ ਆਰੰਭੀ ਜਾਂਦੀ ਹੈ ਤੇ ਇਸੇ ਦੇ ਦਰਮਿਆਨ ਰਾਜਕੁਮਾਰ ਚੱਬੇਵਾਲ ਕੋਰਟ ਦਾ ਦੋ ਵਾਰ ਰੁਖ ਵੀ ਕਰਦੇ ਨੇ, ਪੂਰੀ ਤਰ੍ਹਾਂ ਦੇ ਨਾਲ ਸੰਤੁਸ਼ਟੀ ਨਾ ਹੋ ਸਕੀ ਔਰ ਜਿਸ ਤੋਂ ਬਾਅਦ ਵੱਡੀਆਂ ਕਿਆਸਰਾਈਆਂ ਪੰਜਾਬ ਦੇ ਰਾਜਨੀਤਿਕ ਲੋਕਾਂ ਦੇ ਵੱਲੋਂ ਇਹ ਨੇ ਕਿ ਰਾਜਕੁਮਾਰ ਚੱਬੇਵਾਲ ਉਹਨਾਂ ਤਮਾਮ ਸਾਰੇ ਲੀਡਰਾਂ ਦੇ ਵਾਂਗ ਦਲ ਬਦਲ ਚੁੱਕੇ ਨੇ, ਜਿਵੇਂ ਕਾਂਗਰਸ ਤੋਂ, ਜਿਵੇਂ ਆਮ ਆਦਮੀ ਪਾਰਟੀ ਤੋਂ ਕਾਂਗਰਸ ਦੇ ਵਿੱਚ ਤੇ ਕਾਂਗਰਸ ਤੋਂ ਬੀਜੇਪੀ ਦੇ ਵਿੱਚ ਬਹੁਤ ਸਾਰੇ ਲੀਡਰ ਗਏ ਨੇ। ਇਸੇ ਦੇ ਮੱਦੇਨਜ਼ਰ ਰਾਜਕੁਮਾਰ ਚੱਬੇਵਾਲ ਵੀ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਮਜਬੂਰੀਆਂ ਦੇ ਕਾਰਨ ਗਏ ਨੇ ਔਰ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਮੈਂਬਰ ਆਫ ਪਾਰਲੀਮੈਂਟ ਹੁਸ਼ਿਆਰਪੁਰ ਤੋਂ ਰਾਜਕੁਮਾਰ ਚੱਬੇਵਾਲ ਨੂੰ ਐਲਾਨ ਦਿੱਤਾ ਗਿਆ ਹੈ। ਤੇ ਭਵਿੱਖ ਦੇ ਵਿੱਚ ਇਹ ਵੀ ਵੱਡੀਆਂ ਕਿਆਸਰਾਈਆਂ ਨੇ ਕਿ ਬਹੁਤ ਸਾਰੇ ਅਜਿਹੇ ਲੀਡਰ ਵੀ ਨੇ ਜਿਹੜੇ ਇੱਕ ਸਿਆਸੀ ਧਿਰ ਨੂੰ ਛੱਡ ਕੇ ਦੂਜੀ ਸਿਆਸੀ ਧਿਰ ਦਾ ਪੱਲਾ ਪਕੜ ਸਕਦੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਬਹੁਤ ਕੁਝ ਜ਼ਿਕਰਯੋਗ ਰਹੇਗਾ ਕਿ ਕਿਸ ਤਰੀਕੇ ਦੇ ਨਾਲ ਸਿਆਸੀ ਪਾਰੀਆਂ ਦੂਜੀਆਂ ਪਾਰੀਆਂ ਦੀ ਖਿਲਾਫਤ ਕਰਦੀਆਂ ਨੇ, ਪਰ ਅੰਦਰੂਨੀ ਤੌਰ ਤੇ ਘਿਓ ਖਿਚੜੀ ਵਾਲਾ ਆਪਸ ਦੇ ਵਿੱਚ ਇਹ ਕੰਮ ਜਾਪਦਾ ਏ। ਤਾਂ ਭਵਿੱਖ ਦੇ ਵਿੱਚ ਵੀ ਬਹੁਤ ਸਾਰੀਆਂ ਇਹ ਜਿਹੜੀਆਂ ਸਿਆਸੀ ਧਿਰਾਂ ਦੇ ਵਾਸਤੇ ਚੁਣੌਤੀਆਂ ਨੇ, ਉਹ ਵੀ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋ ਰਹੇ ਹਾਂ।